ਲਓ ਬਾਈ, ਤੁਹਾਨੂੰ ਧਾਲੀਵਾਲ ਟਰੈਕਟਰ ਗੈਰੇਜ ਦੇ ਟਰੈਕਟਰ ਦਿਖਾਉਣੇ ਆ ਜੀ। ਇਹ ਹੈ ਜੀ ਅਰਜਨ 605 DI Novo ਜੀ। ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ, ਟਾਇਰ ਚਾਰੇ ਨਵੇਂ ਨੇ ਜੀ। ਅਰਜਨ 605 ਜੀ, MRF ਦੇ ਟਾਇਰ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਮਹਿੰਦਰਾ ਅਰਜਨ 605 DI plus, Punjab number tractor ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 23 ਮਾਡਲ ਟਰੈਕਟਰ ਹੈ ਜੀ, 7,75,000 ਇਹਦਾ ਪ੍ਰਾਈਸ ਹੈ ਜੀ। 23 ਮਾਡਲ, 7,75,000 ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਕਲੀਅਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਟਾਈਗਰ WT 55 ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 4 ਈਅਰ ਏਅਰ ਕੂਲਿੰਗ ਹੈ ਜੀ, ਸਕਾਈ ਮੈਟ, ਪਾਵਰ ਸਟੀਅਰਿੰਗ ਜੀ। 19 ਮਾਡਲ ਟਰੈਕਟਰ ਹੈ ਜੀ ਇਹ। 5,45,000 ਇਹਦਾ ਪ੍ਰਾਈਸ ਹੈ ਜੀ। ਡਬਲ ਕਲੱਚ, 2000 KG lift capacity ਹੈ ਜੀ ਇਹਦੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ। ਨਾਲ ਖੜਾ ਜੀ ਜੌਨ ਡੀਅਰ 54.5 ਜੀ, 20 ਮਾਡਲ ਟਰੈਕਟਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਥੋੜੇ ਘਸੇ ਹੋਏ ਨੇ ਜੀ। ਹੈਵੀ ਬੰਪਰ ਹੈ ਜੀ, 54.5 ਜੌਨ ਡੀਅਰ ਜੀ। ਧਾਲੀਵਾਲ ਟਰੈਕਟਰ ਗੈਰੇਜ ਦੇ ਟਰੈਕਟਰ ਨੇ ਜੀ ਇਹ। 20 ਮਾਡਲ ਟਰੈਕਟਰ ਹੈ ਜੀ, 8,15,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 5210 ਜੌਨ ਡੀਅਰ। ਇਹ ਹੈ ਜੀ 5210 ਜੌਨ ਡੀਅਰ, ਪਿਛਲੇ ਟਾਇਰ ਨਵੇਂ ਨੇ ਜੀ, ਸੀਐਟ ਦੇ ਟਾਇਰ ਨੇ ਜੀ, ਮੂਹਰਲੇ ਹੈਗੇ 80 ਪੈਸੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, ਟਰੈਕਟਰ ਦੀ ਕੰਡੀਸ਼ਨ ਕਲੀਅਰ ਹੈ ਜੀ। 23 ਮਾਡਲ ਟਰੈਕਟਰ ਹੈ, 7,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 FE 5 star, power steering, reverse PTO, side gear, double distributor ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 24 ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਪ੍ਰਾਈਸ ਹੈ ਜੀ 7,95,000 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਬਹੁਤ ਸਾਫ਼ ਟਰੈਕਟਰ ਹੈ ਬਈ। 23 ਮਾਡਲ, 7,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 Sikandra ਜੀ। JK ਦੇ ਟਾਇਰ ਨੇ ਜੀ, ਟਾਇਰ ਹੈਗੇ ਨੇ 50 ਪੈਸੇ। Side gear, power steering, double distributor, Sonalika international Sikandra ਜੀ। ਟੌਪ ਮਾਡਲ ਟਰੈਕਟਰ ਹੈ ਜੀ ਇਹ। 19 ਮਾਡਲ ਟਰੈਕਟਰ ਹੈ ਜੀ ਇਹ। 5,95,000 ਪ੍ਰਾਈਸ ਹੈ ਜੀ। ਧਾਲੀਵਾਲ ਜਗਸੀਰ ਸਿੰਘ ਦੇ ਟਰੈਕਟਰ ਨੇ, ਜਗਸੀਰ ਸਿੰਘ ਸੀਰਾ ਜੀ, ਪਿੰਡ ਸੰਘੇੜਾ ਜੀ। ਲਓ ਤੁਹਾਨੂੰ ਦਿਖਾਉਣੇ ਆ ਸਵਰਾਜ 963 FE ਜੀ, 5 star, side gear, power steering, double distributor, MRF ਦੇ ਟਾਇਰ ਨੇ ਜੀ। ਪਿਛਲੇ ਦਾ ਹੈਗੇ ਨੇ 80 ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ। 20 ਮਾਡਲ ਟਰੈਕਟਰ ਹੈ ਜੀ, ਸਵਰਾਜ 963, 20 ਮਾਡਲ, 6,65,000 ਪ੍ਰਾਈਸ ਹੈ ਜੀ ਇਹਦਾ। ਧਾਲੀਵਾਲ ਟਰੈਕਟਰ ਗੈਰੇਜਾਂ ਦੇ ਟਰੈਕਟਰ ਨੇ ਜੀ ਇਹ। ਜਗਸੀਰ ਸਿੰਘ ਸੀਰਾ ਸੰਘੇੜਾ ਜੀ, ਉਹਨਾਂ ਦੇ ਟਰੈਕਟਰ ਨੇ, ਉਹਨਾਂ ਦਾ ਤੁਹਾਡਾ ਮੋਬਾਈਲ ਨੰਬਰ ਵੀ ਬੋਲਾਂਗੇ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ। ਦੇਖੋ ਜੀ, MRF ਦੇ ਟਾਇਰ ਨੇ ਪਿਛਲੇ, JK ਸੋਨਾ ਦੇ ਨੇ, ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਥੋੜੇ ਘਸੇ ਹੋਏ ਨੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 13 ਮਾਡਲ ਟਰੈਕਟਰ ਹੈ ਜੀ ਇਹ। 4,75,000 ਇਹਦਾ ਪ੍ਰਾਈਸ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 55 ਜੀ, ਸੈਂਟਰ ਗੇਅਰ, ਨਾਨ ਪਾਵਰ ਜੀ, MRF ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਜਗਸੀਰ ਸਿੰਘ ਸੀਰਾ ਜੀ, ਸੰਘੇੜਾ ਪਿੰਡ ਜੀ, ਇਹਨਾਂ ਦੇ ਟਰੈਕਟਰ ਨੇ ਬਾਈ। ਇਹਨਾਂ ਨੂੰ ਥੋੜਾ ਮੋਬਾਈਲ ਨੰਬਰ ਵੀ ਅਸੀਂ ਬੋਲਾਂਗੇ। ਦੇਖੋ ਬਾਈ, ਸੀਰਾ ਸੰਘੇੜਾ ਦਾ ਟਰੈਕਟਰ ਮੈਸੀ 9500 ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਹੈਵੀ ਬੰਪਰ ਲੱਗਿਆ ਹੋਇਆ ਜੀ। ਮੂਹਰਲੇ ਟਾਇਰ ਨੇ 30 ਪੈਸੇ, ਪਿਛਲੇ ਹੈਗੇ ਨੇ 60 ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਮੈਸੀ 9500 ਜੀ। ਇਹਦੀ ਕੰਡੀਸ਼ਨ ਚੈੱਕ ਕਰੋ ਜੀ, 17 ਮਾਡਲ ਟਰੈਕਟਰ ਆ ਜੀ। ਰੇਟ ਹੈ 4,85,000, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI Mahindra ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
10 ਮਾਡਲ ਟਰੈਕਟਰ ਹੈ ਜੀ, 3,85,000 ਇਹਦਾ ਪ੍ਰਾਈਸ ਹੈ ਜੀ। ਟਾਇਰ ਹੈਗੇ ਨੇ ਜੀ ਇਨਕੇ 70 ਪੈਸੇ। ਨਾਲ ਖੜਾ ਮਹਿੰਦਰਾ 605 DI Arjan Novo ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, 16 ਟਾਇਰ ਨੇ ਜੀ MRF ਦੇ, ਟਾਇਰ ਹੈਗੇ ਨੇ 80 ਪੈਸੇ। 22 ਮਾਡਲ ਟਰੈਕਟਰ ਹੈ ਜੀ ਇਹ, ਟੌਪ ਮਾਡਲ ਹੈ ਜੀ। 7,25,000 ਪ੍ਰਾਈਸ ਹੈ ਜੀ। ਪੰਜਾਬ ਨੰਬਰ ਹੈ ਜੀ। ਜਗਸੀਰ ਸਿੰਘ ਸੀ ਦਾ ਜੀ, ਧਾਲੀਵਾਲ ਟਰੈਕਟਰ ਗੈਰੇਜ ਜੀ। ਇਹਨਾਂ ਮੋਬਾਈਲ ਨੰਬਰ ਹੈ 98152 85869 ਜੀ, 98153 85869 ਜੀ। ਇੱਕ ਵਾਰੀ ਹੋਰ ਬੋਲ ਦਿੰਦੇ, 98152 85869 ਜੀ, 98153 85869 ਜੀ। ਬਰਨਾਲਾ ਰੋਡ, ਨੇੜੇ ਵਾਟਰ ਵਰਕਸ, ਸੰਘੇੜਾ, ਬਰਨਾਲਾ, ਪੰਜਾਬ ਜੀ। ਧਾਲੀਵਾਲ ਟਰੈਕਟਰ ਗੈਰੇਜ ਜੀ। ਲੋ ਬਈ, ਤੁਹਾਨੂੰ ਬਰਨਾਲਾ ਟਰੈਕਟਰ ਮੰਡੀ ਦਿਖਾਉਣਾ ਟਰੈਕਟਰ ਸੋਨਾਲੀਕਾ ਇੰਟਰਨੈਸ਼ਨਲ DI 750 ਜੀ। ਟਾਇਰ ਪਿਛਲੇ ਹੈਗੇ ਨੇ 80 ਪੈਸੇ, 14 9 28 ਦੇ ਟਾਇਰ ਨੇ ਜੀ JK ਦੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 17 ਮਾਡਲ ਟਰੈਕਟਰ ਹੈ ਜੀ ਇਹ। 4,90,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 3730 ਫੋਰਡ ਜੀ, ਨਿਊ ਹਾਲੈਂਡ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪਾਵਰ ਸਟੀਅਰਿੰਗ ਹੈ ਜੀ। ਪਿਛਲੇ ਟਾਇਰ ਨੇ ਜੀ 14 ਦੇ ਗੁੱਡਈਅਰ ਦੇ, ਮੂਹਰਲੇ MRF ਦੇ ਨੇ 750 16 ਦੇ ਜੀ। ਪੰਜਾਬ ਨੰਬਰ ਹੈ ਜੀ। ਪਾਵਰ ਸਟੀਅਰਿੰਗ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਸੈਂਟਰ ਗੇਅਰ ਹੈ ਜੀ। ਤਿੰਨ ਮਾਡਲ ਟਰੈਕਟਰ ਹੈ ਜੀ। 3,45,000 ਬਾਈ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 FE ਜੀ, ਰਿਵਰਸ PTO ਹੈ ਜੀ, 5 ਸਟਾਰ ਹੈ ਜੀ, ਪਾਵਰ ਸਟੀਅਰਿੰਗ ਜੀ, ਰਿਵਰਸ PTO, double distributor, Goodyear ਦੇ ਟਾਇਰ ਨੇ, ਟਾਇਰ ਹੈਗੇ ਨੇ ਜੀ 80 ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 21 ਮਾਡਲ ਹੈ ਜੀ। 7,50,000 ਇਹਦਾ ਬਾਈ ਪ੍ਰਾਈਸ ਹੈ ਜੀ। ਪਿਛਲੇ ਟਾਇਰ 16 ਦੇ, ਮੂਹਰਲੇ ਨੇ 750 16 ਦੀ। ਗੁੱਡਈਅਰ ਦੇ ਟਾਇਰ ਨੇ ਵਿਚਾਰੇ, ਸਾਈਡ ਗੇਅਰ ਹੈ ਜੀ। ਦੇਖੋ ਵੀਰੇ, ਨਿਊ ਹਾਲੈਂਡ ਜੀ, 3630, 3630 New Holland, power steering, double distributor, tyre ਚਾਰੇ ਬਿਲਕੁਲ ਨਵੇਂ ਨੇ ਜੀ, MRF ਦੇ ਟਾਇਰ ਨੇ ਜੀ।
ਹੁੱਡ ਵਾਲੀ ਸੱਤ ਐਂਪ ਲੱਗਿਆ ਹੋਇਆ ਜੀ। ਛਤਰੀ ਦੇਖੋ ਜੀ। ਇਹ ਹੈ ਜੀ 2005, 2005 ਮਾਡਲ ਹੈ ਜੀ। 3,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ 12 ਮਾਡਲ ਜੀ, ਇਹਦਾ ਪ੍ਰਾਈਜ਼ ਹੈ ਜੀ 4,10,000। ਨਾਲ ਖੜਾ ਜੀ ਮਹਿੰਦਰਾ, ਮਹਿੰਦਰਾ 275, ਟਾਇਰ ਹੈਗੇ ਨੇ 50 ਪੈਸੇ ਦੇ। ਇਹ ਹੈ ਜੀ 2000 ਮਾਡਲ ਹੈ ਜੀ, 2 ਲੱਖ ਰੇਟ ਹੈ ਜੀ। ਕਾਪੀ ਚਿੱਪ ਵਾਲੀ ਹੈ, ਪੰਜਾਬ ਨੰਬਰ ਹੈ PB 44। ਨਾਲ ਖੜਾ ਜੌਂਡੀਅਰ ਜੀ 5405 ਜੀ। ਪਿਛਲੇ ਟਾਇਰ ਨਵੇਂ ਨੇ, ਮੂਹਰਲੇ 50 ਪੈਸੇ ਨੇ। ਪਾਵਰ ਸਟੀਅਰਿੰਗ, ਨਗਦ ਕੈਸ਼ ਜੀ, ਚਿੱਪ ਵਾਲੀ ਕਾਪੀ ਹੈ ਜੀ। 20 ਮਾਡਲ ਆ ਜੀ, 7,85,000 ਇਹਦਾ ਪ੍ਰਾਈਜ਼ ਹੈ ਜੀ। 53 54 5 ਜੌਂਡੀਅਰ। ਨਾਲ ਖੜਾ ਜੀ ਅਰਜਨ ਨੋਵੋ, ਅਰਜਨ ਨੋਵੋ 605 DI ਜੀ, ਸਾਈਡ ਗੇਅਰ ਹੈ ਜੀ ਇਹ। 22 ਮਾਡਲ, 7,80,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, MRF ਦੇ ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ, ਫੁੱਲ ਟੌਪ ਮਾਡਲ ਹੈ ਜੀ। ਪੰਜਾਬ ਨੰਬਰ ਆ PB 3 ਜੀ। 22 ਮਾਡਲ, 7,80,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 605 DI Mahindra 605 Arjan ਜੀ, ਸਾਈਡ ਗੇਅਰ, ਟਾਇਰ ਚਾਰੇ ਨਵੇਂ ਨੇ ਜੀ। 16 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਬਰਨਾਲਾ ਨੰਬਰ ਆ। 16 ਮਾਡਲ, 5,35,000 ਇਹਦਾ ਪ੍ਰਾਈਜ਼ ਹੈ ਜੀ। ਮੈਟ ਅਰਜਨ 605। ਨਾਲ ਖੜਾ ਜੀ ਕੁਬੋਤਾ, ਕੁਬੋਤਾ MU 5206, tyre ਚਾਰੇ ਨਵੇਂ ਆ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਕੁਬੋਤਾ ਇਹ ਹੈ ਜੀ 22 ਮਾਡਲ, 22 ਮਾਡਲ ਹੈ ਜੀ, ਪੰਜਾਬ ਨੰਬਰ ਹੈ, 7,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਅਰਜਨ ਨੋਵੋ 655 DI, side gear ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, 4x4 ਹੈ ਜੀ, ਚਾਰੇ ਟਾਇਰ ਨਵੇਂ ਨੇ ਜੀ, ਉਹਦੇ ਵੇਟ ਲੱਗੇ ਹੋਏ ਨੇ ਜੀ।
ਦੇਖੋ ਜੀ, 21 ਮਾਡਲ ਹੈ ਇਹ, 10,50,000 ਇਹਦਾ ਪ੍ਰਾਈਸ ਹੈ ਜੀ। 130 ਘੰਟੇ ਚੱਲਿਆ ਹੋਇਆ ਜੀ ਸਾਰਾ। ਟਾਇਰ ਚਾਰੇ ਨਵੇਂ ਨੇ ਜੀ। 130 ਘੰਟੇ ਚੱਲਿਆ ਹੋਇਆ ਜੀ ਟਰੈਕਟਰ ਇਹ। 21 ਮਾਡਲ, 10 ਲੱਖ 50 ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ 855 400 ਜੀ, ਕੱਟ ਮੇਸੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਦੇਖੋ ਜੀ, 98 ਮਾਡਲ ਟਰੈਕਟਰ ਹੈ ਜੀ ਇਹ। 2,40,000 ਇਹਦਾ ਪ੍ਰਾਈਸ ਹੈ ਜੀ। 400 ਚ ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਆਹ ਖੜਾ ਜੀ ਸੋਨਾਲੀਕਾ 750, DI 750 Sonalika ਜੀ। ਟਾਇਰ ਚਾਰੇ ਨਵੇਂ ਨੇ ਜੀ, ਨੌਨ ਪਾਵਰ ਹੈ ਜੀ, ਸਾਈਡ ਗੇਅਰ। ਪੰਜਾਬ ਨੰਬਰ ਹੈ PB 31। ਇਹ ਹੈ ਜੀ 14 ਮਾਡਲ, 3,75,000 ਇਹਦਾ ਪ੍ਰਾਈਸ ਹੈ ਜੀ। ਆਹ ਖੜਾ ਜੀ 911, 911, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਇਹ 99 ਮਾਡਲ ਟਰੈਕਟਰ ਆ ਜੀ, 911, 99 ਮਾਡਲ, 2,70,000 ਇਹਦਾ ਪ੍ਰਾਈਸ ਆ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਨਾਲ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ D 750, ਟਾਇਰ ਘਸੇ ਹੋਏ ਨੇ ਜੀ, ਕੱਟ ਮੇਸੇ ਜੀ, ਨੌਨ ਪਾਵਰ ਹੈ। ਪੰਜਾਬ ਨੰਬਰ ਹੈ ਜੀ ਇਹ। ਮਾਡਲ 2000 ਮਾਡਲ ਹੈ ਜੀ ਇਹ। 2,75,000 ਇਹਦਾ, 2,25,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 735, 735, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ, ਅਪੋਲੋ ਦੇ ਟਾਇਰ ਨੇ ਜੀ। 735, 97 ਮਾਡਲ ਟਰੈਕਟਰ ਆ ਬਾਈ ਇਹ। 1,62,000 ਇਹਦਾ ਪ੍ਰਾਈਸ ਆ ਜੀ। ਨਾਲ ਖੜਾ ਜੀ 5310 John Deere, side gear, power steering, tyre ਚਾਰੇ ਨਵੇਂ ਨੇ ਜੀ, ਵਧੀਆ ਹੈਵੀ ਵੇਟ ਲੱਗਿਆ ਹੋਇਆ ਜੀ। 16 ਮਾਡਲ ਟਰੈਕਟਰ ਹੈ ਜੀ ਇਹ। 5,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3630, ਹੁੱਡ ਵਾਲੀ ਛੱਤਰੀ ਲੱਗੀ ਹੋਈ ਹੈ ਜੀ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ, ਟਾਇਰ ਚਾਰੇ ਨਵੇਂ ਨੇ ਜੀ। 3630 ਪੰਜਾਬ ਨੰਬਰ ਹੈ ਜੀ, PB 13, ਐਂਪ ਲੱਗਿਆ ਹੋਇਆ ਜੀ। 14 ਮਾਡਲ ਟਰੈਕਟਰ ਹੈ ਜੀ। 5,15,000 ਇਹਦਾ ਪ੍ਰਾਈਸ ਹੈ ਜੀ। ਸਵਰਾਜ 855 ਜੀ, ਦੇਖੋ 2 ਸਟਾਰ ਜੀ, ਕੱਟ ਮੇਸੇ, ਸੈਂਟਰ ਗੇਅਰ, ਨੌਨ ਪਾਵਰ, ਟਾਇਰ ਦੇਖੋ, ਟਾਇਰ ਚਾਰੇ ਹੈਗੇ ਨੇ 80 ਪੈਸੇ, MRL ਦੇ ਟਾਇਰ ਨੇ ਜੀ, ਮੂਹਰਲੇ ਸੀਐਟ ਦੇ ਨੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। 3 ਮਾਡਲ ਟਰੈਕਟਰ ਆ ਬਾਈ ਇਹ, 3 ਮਾਡਲ ਆ, 2,70,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855, ਇਹ ਵੀ 2 ਸਟਾਰ ਆ ਜੀ, ਕੱਟਵੇਂ ਹਿੱਸੇ, ਸੈਂਟਰ ਗੇਅਰ, ਟਾਇਰ ਚਾਰੇ ਨਵੇਂ ਨੇ ਜੀ। ਇਹ ਹੈ ਜੀ 8 ਮਾਡਲ, ਇਹਦਾ ਰੇਟ ਆ ਜੀ 3,65,000 ਜੀ। MRF ਦੇ ਟਾਇਰ ਨੇ ਚਾਰੇ। ਆ ਜੀ ਅਰਜਨ 605 DI ਜੀ, ਸਾਈਡ ਗੇਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਮੂਹਰਲੇ ਮਗਰਾਟ ਵੀ ਲੱਗੇ ਹੋਏ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ, ਡੈਕ ਲੱਗਿਆ ਹੋਇਆ। 13 ਮਾਡਲ ਟਰੈਕਟਰ ਹੈ ਜੀ, 13 ਮਾਡਲ ਹੈ, 4,75,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਟੈਂਡਰਡ 460, ਸਟੈਂਡਰਡ 460, ਟਾਇਰ ਚਾਰੇ ਨਵੇਂ ਨੇ ਜੀ, ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਬੈਟਰੀ ਬਿਲਕੁਲ ਨਵੀਂ ਹੈ ਜੀ। 23 ਮਾਡਲ ਟਰੈਕਟਰ ਹੈ ਜੀ ਇਹ, ਮਲਟੀ PTO ਹੈ ਜੀ। 23 ਮਾਡਲ, 5,80,000 ਇਹਦਾ ਪ੍ਰਾਈਸ ਹੈ ਜੀ। ਸੋਨਾਲੀਕਾ ਜੀ ਸਿਕੰਦਰਾ DI 35 ਜੀ, ਸਾਈਡ ਗੇਅਰ, ਨਾਨ ਪਾਵਰ, BKT ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਸੋਨਾਲੀਕਾ DI 35 ਜੀ, 23 ਮਾਡਲ ਟਰੈਕਟਰ ਹੈ ਜੀ, 700 ਘੰਟਾ ਚੱਲਿਆ ਜੀ, 23 ਮਾਡਲ ਹੈ, 5,15,000 ਇਹਦਾ ਪ੍ਰਾਈਸ ਹੈ ਜੀ। ਵਧੀਆ ਛਾਤੀ ਲੱਗੀ ਹੋਈ ਹੈ ਜੀ ਹੈਵੀ। ਤੁਹਾਨੂੰ ਸਿਕੰਦਰ ਫਰਵਾਹੀ ਵਾਲ ਦੇ ਟਰੈਕਟਰ ਦਿਖਾਉਣੇ ਆ ਜੀ। ਸਿਕੰਦਰ ਫਰਵਾਹੀ ਸੋਨਾਲੀਕਾ 750, 9 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਸਾਈਡ ਗੇਅਰ ਹੈ ਜੀ, ਨਾਨ ਪਾਵਰ ਹੈ ਜੀ, 9 ਮਾਡਲ ਟਰੈਕਟਰ ਹੈ ਜੀ, 3,15,000 ਇਹਦਾ ਪ੍ਰਾਈਸ ਹੈ ਜੀ ਬਾਈ। ਸਾਈਡ ਗੇਅਰ ਹੈ ਜੀ, ਨਾਨ ਪਾਵਰ, ਟਾਇਰ ਚਾਰੇ ਨਵੇਂ ਨੇ ਜੀ, 3,15,000 ਇਹਦਾ ਪ੍ਰਾਈਸ ਹੈ ਜੀ। ਦੇਖੋ ਜੀ, ਕਿਸੇ ਨੂੰ ਮਿੱਟੀ ਚੱਕਣ ਵਾਸਤੇ ਟਰੈਕਟਰ ਦੀ ਲੋੜ ਹੈ ਜੀ। ਦੇਖੋ ਮੂਹਰੇ ਸਰ, ਕੰਡੀਸ਼ਨ ਚੈੱਕ ਕਰੋ ਜੀ ਟਰੈਕਟਰ ਦੀ।
ਇਹ 99 ਮਾਡਲ, 79 ਮਾਡਲ ਟਰੈਕਟਰ ਹੈ ਜੀ। 2,80,000 ਪ੍ਰਾਈਜ਼ ਹੈ ਜੀ ਇਹਦਾ। MRF ਦੇ ਟਾਇਰ ਨੇ ਜੀ। ਜੇ ਕਿਸੇ ਨੇ ਭਰਤ ਭੁਰਤ ਪਾਉਣ ਨੂੰ ਜਾਂ ਮਿੱਟੀ ਚੱਕਣ ਵਾਸਤੇ ਟਰੈਕਟਰ ਚਾਹੀਦਾ ਜੀ, ਆਹ ਟਰੈਕਟਰ ਦੇਖੋ ਜੀ। ਬਰਨਾਲਾ ਟਰੈਕਟਰ ਮੰਡੀ, ਸਿਕੰਦਰ ਫਰਵਾਹੀ ਲਵੇ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ 750 DI, Punjab number ਜੀ, ਸਾਈਡ ਗੇਅਰ ਜੀ।
ਲੋਕ ਜਮਾ ਕਰਨ ਲੱਗੇ ਉਹ ਮੱਕੀ ਵਾਲੇ।
13 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਆ, PB 11, 3,40,000 ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਅਰਜਨ ਨੋਵੋ 605 DI, 18 model tractor ਹੈ ਜੀ। ਟਾਇਰ ਨੇ ਇਹਦੇ 50 ਪੈਸੇ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ। ਅਰਜਨ 605 DI, hood ਵਾਲੀ ਛਤਰੀ ਦੇਖੋ ਜੀ, ਵਧੀਆ ਹੈਵੀ ਬੰਪਰ ਲੱਗਿਆ ਜੀ ਤੇਲ ਵਾਲਾ। 18 ਮਾਡਲ ਟਰੈਕਟਰ ਹੈ ਜੀ ਇਹ, 5,40,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਲੀਲਾ ਸਵਰਾਜ 855 ਜੀ, ਪੰਜਾਬ ਨੰਬਰ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ। 2000 ਮਾਡਲ ਟਰੈਕਟਰ ਹੈ ਜੀ ਇਹ, 2,60,000 ਇਹਦਾ ਪ੍ਰਾਈਜ਼ ਆ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਖੜਾ 855 ਜੀ, 2 ਸਟਾਰ, 3 ਸਟਾਰ ਜੀ, ਰਿਵਰਸ PTO, non power ਜੀ, ਕੱਟ ਮੇਸ ਜੀ, ਪੰਜਾਬ ਨੰਬਰ ਹੈ, PB 12, 11 model tractor ਹੈ ਜੀ ਇਹ, 3,80,000 ਪ੍ਰਾਈਜ਼ ਹੈ ਜੀ, ਰਿਵਰਸ PTO ਹੈ ਜੀ। ਨਾਲ ਖੜਾ ਜੀ ਮਹਿੰਦਰਾ 475, ਮਹਿੰਦਰਾ ਚਾ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, 2000 ਮਾਡਲ ਟਰੈਕਟਰ ਹੈ ਜੀ ਇਹ, ਵਧੀਆ ਐਂਪ ਲੱਗਿਆ ਜੀ, ਹੁੱਡ ਵਾਲੀ ਛਤਰੀ ਲੱਗੀ ਹੈ। 2,45,000 ਰੇਟ ਹੈ ਜੀ। 475 DI Mahindra, 2000 model ਹੈ ਜੀ। ਸੋਨਾਲੀਕਾ 750 DC, ਕੱਟ ਮੇਸ ਚ, ਟਾਇਰ ਚਾਰੇ ਨਵੇਂ ਨੇ ਜੀ। ਪੰਜਾਬ ਨੰਬਰ ਹੈ, PB 18, ਇੱਕ ਮਾਡਲ ਟਰੈਕਟਰ ਹੈ ਜੀ, 2,20,000 ਇਹਦਾ ਰੇਟ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਖੜਾ ਸਵਰਾਜ 855 ਜੀ, 98 ਮਾਡਲ ਟਰੈਕਟਰ ਹੈ ਜੀ। ਪਿਛਲੇ ਟਾਇਰ 50 ਪੈਸੇ ਨੇ, ਮੂਹਰਲੇ ਘਸੇ ਹੋਏ ਨੇ, ਕੱਟ ਮੇਸ ਜੀ। 98 ਮਾਡਲ, 1,95,000 ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ 2511, 2511, 99 ਮਾਡਲ ਹੈ ਜੀ ਇਹ, 85,000 ਰੇਟ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਇੱਕ ਟਰਾਲੀ ਖੜੀ ਹੈ 11 6.5, 11 6.5, 19 ਮਾਡਲ ਟਰਾਲੀ ਹੈ ਜੀ ਇਹ। ਵਧੀਆ ਜੈਕ ਲੱਗਿਆ ਹੋਇਆ ਜੀ, 11 ਦੇ ਜਾਲ ਲੱਗਿਆ ਹੋਇਆ ਜੀ। 19 ਮਾਡਲ ਦਾ, 1,90,000 ਇਹਦਾ ਪ੍ਰਾਈਜ਼ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ 97791 17399, 97791 17399। ਸਿਕੰਦਰ ਫਰਵਾਹੀ ਦੇ ਟਰੈਕਟਰ ਦੀ ਬਾਈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਵਰਾਜ 735 FE, Swaraj 735 FE ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪਿਛਲੇ ਹੈਗੇ ਨੇ 50 ਪੈਸੇ, ਮੂਹਰਲੇ ਘਸੇ ਹੋਏ ਨੇ ਜੀ।
ਸੈਂਟਰ ਗੇਅਰ ਹੈ ਜੀ, ਨੌਨ ਪਾਵਰ। ਇਹ ਹੈ ਜੀ 95 ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ 1,35,000। ਨਾਲ ਖੜਾ ਜੀ 241 ਐਸਰ ਜੀ, ਐਸਰ 241 ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਹੈਗੇ ਨੇ ਜੀ ਕਿ 70 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 15 ਮਾਡਲ ਹੈ ਇਹ, 2,35,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 15 ਮਾਡਲ, 2,35,000 ਪ੍ਰਾਈਜ਼ ਹੈ ਜੀ। ਸਵਰਾਜ 855 ਐਫਈ ਜੀ, 4 ਸਟਾਰ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ ਜੀ 16 ਮਾਡਲ ਟਰੈਕਟਰ ਹੈ ਜੀ ਇਹ, 5,55,000 ਇਹਦਾ ਪ੍ਰਾਈਜ਼ ਹੈ ਜੀ।